और भारतीय जनता पार्टी के नेतृत्व का बहुत-बहुत धन्यवाद भी करते हैं और बिट्टू जी आज पहली बार को मंत्री बनने के बाद तो जाने आज के बहुत-बहुत स्वागत बहुत-बहुत बधाई और हुन ਤੁਹਾਡੇ ਨਾਲ ਬਿੱਟੂ ਜੀ ਗੁਰੂ ਹੋਣਗੇ ਮਨੋਂ ਬੇਨਤੀ ਕਰਾਂਗਾ ਅੱਜ ਆਪਣੇ ਨਾਲ ਹਾਂ ਹਾਂ ਵੀਰੇ ਮਨ ਨਾਲ ਹੁਸਕੀਆ ਚੱਲ ਯਾਰ ਵਿਜਾਲ ਮਾਰ ਫੋਟੋ ਮੇਕਿੰਗ ਸਭ ਤੋਂ ਪਹਿਲਾਂ ਆਪਣੇ ਸਾਰਿਆਂ ਦੇ ਪ੍ਰਧਾਨ ਮੰਤਰੀ ਸ਼੍ਰੀ ਨરેન્દ્ર ਮੋਦੀ ਜੀ ਸਾਡੇ ਇਸ ਵੇਲੇ ਬੀਜੇਪੀ ਕੋਨਸਲ ਨੈਸ਼ਨਲ ਪ੍ਰੈਜ਼ੀਡੈਂਟ ਤੇ ਹੈਲਥ ਮਿਨਿਸਟਰ ਸਾਡੇ ਗੱਡਾ ਸਾਹਿਬ ਸਾਡੇ ਹੋਮ ਮਿਨਿਸਟਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਸਾਡੇ ਰੇਲਵੇ ਮਿਨਿਸਟਰ ਅਸ਼ਵਨੀ ਜੀ ਸਾਡੇ ਸੂਬੇ ਦੇ ਬੀਜੇਪੀ ਦੇ ਪ੍ਰਧਾਨ ਸਾਡੇ ਜਕਟ ਸਾਹਿਬ ਸਾਡੇ ਖਾਸ ਤੌਰ ਤੇ ਅੱਜ ਜੇ ਮੈਂ ਗੱਲ ਕਰਾਂ ਬੀਜੇਪੀ ਤੇ ਸਾਡੇ ਚਾਹੇ ਸਟੇਟ ਦੀ ਲੀਡਰਸ਼ਿਪ ਐਸ ਬੜੇ ਬਰਾਜਮਾਨਾ ਲੁਧਿਆਣੇ ਤੋਂ ਮੈਂ ਸਾਰਿਆਂ ਦਾ ਚਾਹੇ ਸ਼ਰੀਨ ਸਾਹਿਬ ਬੈਠੇ ਹੋਣ ਚਾਹੇ ਸਾਡੇ ਮਿੱਤਲ ਸਾਹਿਬ ਬੈਠੇ ਹੋਣ ਚਾਹੇ ਸਾਡੇ ਰੇਨੂ ਥਾਪਰ ਜੀ ਸਾਡੇ ਖਜ਼ਾਨਚੀ ਸਾਡੇ এবੀਜੀ ਤੁਹਾਡਾ ਟੱਡੀ ਮਿੱਟੀ ਸਾਡੇ ਸਾਰੇ ਜੀਵਨ ਗੁਪਤਾ ਜੀ ਸਾਡੇ ਕਾਕਾ ਜੀ ਸਾਡੇ ਕੜਵਲ ਸਾਹਿਬ ਤੇ ਮੇਰੇ ਬਾਕੀ ਵੀ ਸਾਰੇ ਪਿੱਛੇ ਸਾਡੀ ਡਿਸਟ੍ਰਿਕਟ ਦੀ ਜਿਹੜੀ ਟੀਮ ਤੇ ਖਾਸ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜੀਨਾਂ ਨੇ ਇੱਕ ਮੁਠੀ ਚ ਇੱਕ ਮੁਠੀ ਚ ਬੀਜੇਪੀ ਨੂੰ ਬੀਜੇਪੀ ਦੇ ਕਾਰਜਕਰਤਾ ਨੂੰ ਬੀਜੇਪੀ ਦੀ ਲੀਡਰਸ਼ਿਪ ਨੂੰ ਚਾਹੇ ਉਹ ਗਰਾਸ ਰੂਟ ਤੇ ਹੋਵੇ ਚਾਹੇ ਉੱਤੇ ਤਖੀਰਸ਼ਕ ਹੋਵੇ ਉਹਦਾ ਸਾਰਿਆਂ ਦਾ ਸਿਰਾ ਜਿਹੜਾ ਇਹ ਉਹ ਸਾਡੇ ਬੀਜਪੀ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਨ ਸਾਹਿਬ ਤੇ ਉਹਨਾਂ ਦੀ ਡਿਸਟ੍ਰਿਕਟ ਦੀ ਸਾਰੀ ਟੀਮ ਸਾਡੇ ਪਿੱਛੇ ਮੌਜੂਦ ਮੈਂ ਪਈ ਆ ਵੱਖ-ਵੱਖ ਕਮਟੀਆਂ ਤੇ ਵੱਖ-ਵੱਖ ਸਾਡੇ ਡਿਪਾਰਟਮੈਂਟ ਸਾਰੇ ਸਾਰੇ ਵਿੰਗ ਨੇ ਸਾਡੇ ਚਾਹੇ ਉਹ ਯੂਥ ਦਾ ਵਿੰਗ ਹੋਵੇ ਚਾਹੇ ਮਹਿਲਾ ਮਾਂ ਦਾ ਵਿੰਗ ਹੋਵੇ ਜਾਏ ਸਾਡੇ ਵੱਖ-ਵੱਖ ਵਿੰਗ ਨੇ ਮੈਂ ਅੱਜ ਹੈਰਾਨ ਹਾਂ ਬੀਜੇਪੀ ਚ ਦਮਿਆਨ ਸੈਲਰ ਜਿਹੜਾ ਉਹਨੇ ਵੀ ਬਹੁਤ ਵੱਡਾ ਕੰਮ ਕੀਤਾ ਤੇ ਕੱਲ ਅਸੀਂ ਸਾਡੇ ਮੇਰੇ ਸਤਕਾਰਯੋਗ ਅੰਕਲ ਬੈਠੇ ਆ ਕੱਲ ਸਾਰਿਆਂ ਨੇ ਅਸੀਂ ਬੀਸੀਸੀ ਦੇ ਵਿੱਚ ਜਿਹੜੀਆਂ ਉਹ ਮੀਟਿੰਗਾਂ ਹੋਈਆਂ ਉਹਦੇ ਵਿੱਚ ਸਾਰੇ ਇਕਜੁੱਟ ਹੋ ਕੇ ਸਾਰੇ 13 ਦੇ 13 ਕੈਂਡੀਡੇਟ ਸਾਡੇ ਸਾਰੇ ਜਿਲ੍ਹਾ ਪ੍ਰਧਾਨ ਬੀਜੇਪੀ ਦੇ ਵੱਖ-ਵੱਖ ਅਹੁਦਿਆਂ ਤੇ ਸਾਰਿਆਂ ਨੇ ਜਿਹੜਾ ਉਹ ਕੱਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕੀਤਾ ਵੀ ਉਹਨਾਂ ਨੇ ਪੰਜਾਬ ਨੂੰ ਆਪਣੀ ਪ੍ਰਾਇੋਰਟੀ ਤੇ ਪੰਜਾਬ ਨੂੰ ਆਪਣੀ ਜਿਹੜੀ ਆ ਉਹਨਾਂ ਦੀ ਪ੍ਰਾਇੋਰਟੀ ਸੋਚ ਆ ਵੀ ਪੰਜਾਬ ਨੂੰ ਕਿੱਥੇ ਲੈ ਕੇ ਜਾਣਾ ਪੰਜਾਬ ਦੀ ਬੀਜੇਪੀ ਨੂੰ ਕਿੱਥੇ ਲੈ ਕੇ ਜਾਣਾ ਉਹਦੇ ਬਾਰੇ ਜਿੰਨਾ ਵੀ ਉਹਨਾਂ ਦਾ ਧੰਨਵਾਦ ਕੀਤਾ ਜਾਵੇ ਉਹ ਥੋੜਾ ਏ ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਨੇ ਐਡਾ ਵਧੀਆ ਪਰਫਾਰਮ ਕੀਤਾ ਕਿੱਥੇ 22 ਤੁਸੀਂ ਦੋ ਸੀਟਾਂ ਦੇ ਸੀ ਕਿੱਥੇ ਅੱਜ ਅਸੀਂ 23 ਸੀਟਾਂ ਐ ਜਿਹੜੀਆਂ ਉਹ ਵਿਧਾਨ ਸਭਾ ਦੀਆਂ ਸੀਟਾਂ ਜਿੱਤੀਆਂ ਚਾਹੇ ਨੰਬਰ ਆ ਪਰਸੈਂਟੇਜ ਦੀ ਗੱਲ ਕਰੀਏ ਇੱਕੋ ਇੱਕ ਪਾਰਟੀ ਆ ਸਾਰੇ ਪੰਜਾਬ 'ਚ ਜਿਹੜੀ ਪਰਸੈਂਟੇਜ ਡਬਲ ਫਿਗਰ ਤੋਂ ਵੀ ਜਿਹੜੀ ਉੱਤੇ ਆ ਉਹਨਾਂ ਨੇ ਆਪਣੀ ਪਰਫਾਰਮੈਂਸ 'ਚ ਵਧਾਈ ਆ 18% ਤੋਂ ਉੱਤੇ ਜਿਹੜੀ ਵੋਟ ਆ ਸਾਡੇ ਅੱਜ ਪਈ ਆ ਜੇ ਮੈਂ ਲੁਧਿਆਣੇ ਦੀ ਗੱਲ ਕਰਾਂ ਹੁਣੇ ਮੈਨੂੰ ਇਹ ਗੱਲ ਦੱਸੀ ਜਾ ਰਹੀ ਸੀ ਵੀ ਲੁਧਿਆਣੇ ਦੇ ਜਿਹੜੇ ਕਾਉਂਸਲਰ ਜਿਹੜੇ ਵਾਰਡ ਪੈਂਦੇ ਹਨ ਉਹਦੇ ਵਿੱਚੋਂ ਪ੍ਰਧਾਨ ਜੀ ਅਸੀਂ 66 ਜਿਹੜੇ ਉਹ ਵਾਰਡ ਆ ਜਿਹੜੇ ਉਹ 95 95 ਚੋਂ 66 ਵਾਰਡ ਆ ਜਿਹੜੇ ਉਹ ਅਸੀਂ ਜਿੱਤੇ ਆ ਤੇ ਇਸ ਕਰਕੇ ਕਿ ਡੀ ਵੱਡੀ ਗੱਲ ਆ ਤੁਸੀਂ ਅੰਦਾਜ਼ਾ ਤਾਂ ਲਾਓ ਨਾ ਅਸੀਂ ਸਾਰਾ ਮਤਲਬ ਇੱਕ ਪਾਸੇ ਸਾਰੀਆਂ ਪਾਰਟੀਆਂ ਮਿਲਾ ਕੇ ਉਹਨਾਂ ਦੇ ਵੀ ਜੇ ਤੁਸੀਂ ਵੋਟ ਚ ਪਰਫਾਰਮੈਂਸ ਦੇਖੋ ਉਹ ਵੀ ਨਹੀਂ ਇਕ 66 ਅਸੀਂ ਲੁਧਿਆਣੇ ਦੇ ਵਿੱਚ ਇਹ ਐਡਾ ਵੱਡਾ ਮੰਡੇਟ ਆ ਜਿਹੜਾ ਉਹ ਖਾਸ ਤੌਰ ਤੇ ਲੁਧਿਆਣੇ ਦੇ ਸਾਰੇ ਹੀ ਵੋਟਰਾਂ ਨੂੰ ਲੁਧਿਆਣੇ ਦੇ ਵਾਸੀਆਂ ਨੂੰ ਅਸੀਂ ਸਾਰਿਆਂ ਵੱਲੋਂ ਬੀਜੇਪੀ ਦੇ ਲੀਡਰਸ਼ਿਪ ਵੱਲੋਂ ਦਿਲ ਦੀਆਂ ਗਹਿਰਾਈਆਂ ਨਾਲ ਉਹਨਾਂ ਦਾ ਧੰਨਵਾਦੀ ਆ ਵੀ ਉਹਨਾਂ ਨੇ ਐਡਾ ਵੱਡਾ ਮੰਡੇਟ ਆ ਜਿਹੜਾ ਜਿੱਥੇ ਕਿ ਬੀਜੇਪੀ ਨੇ ਪਹਿਲੀ ਵਾਰ ਇਹ ਇਲੈਕਸ਼ਨ ਜਿਹੜੀ ਲੜੀ ਆ ਅਜੇ ਕੀ ਅਸੀਂ ਕਿਉਂਕਿ ਇੱਕ ਕੰਮ ਹੁੰਦਾ ਏ ਪਾਰਟੀ ਦਾ ਕਰਨਾ ਇੱਕ ਇਲੈਕਸ਼ਨ ਮਸ਼ੀਨਰੀ ਉਹ ਅਲੱਗ ਤਰ੍ਹਾਂ ਦੀ ਹੁੰਦੀ ਆ ਤੇ ਉਹ ਪਹਿਲੀ ਵਾਰ ਸਾਡੇ ਕਾਰਜਕਰਤਾ ਤੇ ਸਾਡੀ ਜਿਹੜੀਆਂ ਟੀਮਾਂ ਆ ਉਹ ਲੜੀਆਂ ਚਾਹੇ ਸਾਰੇ ਸਾਡੇ ਜ਼ਿਲ੍ਹੇ ਦੀ ਡਿਸਟ੍ਰਿਕਟ ਦੀ ਬੋਡੀ ਹੋਵੇ ਚਾਹੇ ਸਾਡੇ ਮੰਡਲ ਪ੍ਰਧਾਨ ਹੋਣ ਚਾਹੇ ਸਾਡੇ ਸ਼ਕਤੀ ਕੇਂਦਰ ਹੋਣ ਚਾਹੇ ਸਾਡੇ ਬੂਥ ਕਮੇਟੀਆਂ ਬੂਥ ਪ੍ਰਧਾਨ ਤੇ ਪ੍ਰੈਜ਼ੀਡੈਂਟ ਹੋਣ ਸਾਹੀਆਂ ਕਮੇਟੀਆਂ ਨੇ ਇਸ ਤਰੀਕੇ ਨਾਲ ਪਰਫਾਰਮ ਕੀਤਾ ਵੀ ਅੱਜ ਉਹ ਜਿੱਤ ਆ ਜਿਹੜੀ ਤੁਹਾਡੇ ਮੂਰੇ ਆ ਕੱਲਾ ਕੱਲਾ ਇੰਨੀ ਗਰਮੀ 'ਚ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਨੇ ਆਪ ਮੰਨਿਆ ਵੀ ਐਡੀ ਬੜੀ ਗਰਮੀ 'ਚ ਜਿਹੜੀ ਇਲੈਕਸ਼ਨ ਉਹ ਬੜੀ ਔਖੀ ਇਲੈਕਸ਼ਨ ਸੀ ਆਪਣੀ ਤਾਂ ਆਖਰੀ ਫੇਸ ਸੀ ਤੇ ਭਾਜਪਾ ਨੇ ਕੱਲਾ ਕੱਲਾ ਦਰਵਾਜ਼ਾ ਲੁਧਿਆਣੇ ਦਾ ਖੜਕਾ ਕੇ ਪ੍ਰਧਾਨ ਮੰਤਰੀ ਜੀ ਬਾਰੇ ਭਾਜਪਾ ਸਰਕਾਰ ਬਾਰੇ ਗੱਲ ਦੱਸੀ ਤੇ ਉਹ ਗੱਲ ਸੁਣੀ ਮੰਨੀ ਗੱਲ ਤੇ ਕਿਤੇ ਵੀ ਨੇੜੇ ਤੜੇ ਵੀ ਜਿਹੜੀਆਂ ਪਾਰਟੀਆਂ ਐ ਉਹ ਰਹਿ ਨਹੀਂ ਗਈਆਂ ਅਸੀਂ 50-50 ਹਜ਼ਾਰ ਵੋਟਾਂ ਜਿਹੜੀ ਉਹ ਅਸੀਂ ਸ਼ਹਿਰ ਚੋਂ ਲੈ ਕੇ ਗਏ ਆ ਸਿਰਫ ਜਿਹੜੀ ਸਾਡੀ ਕਮੀ ਰਹੀ ਉਹ ਸਿਰਫ ਇਹ ਵੀ ਅਸੀਂ ਪਿੰਡਾਂ ਦੇ ਵਿੱਚ ਪਿੰਡਾਂ ਚ ਕਿਉਂਕਿ ਖਾਲੀ ਗਰਾਊਂਡ ਸੀ ਬੀਜੇਪੀ ਨੂੰ ਉੱਥੇ ਕੰਪੇਨ ਕਰਨ ਨਹੀਂ ਦਿੱਤਾ ਬੀਜੇਪੀ ਦੇ ਉੱਥੇ ਬੂਥ ਨਹੀਂ ਲੱਗਣ ਦਿੱਤੇ ਤੇ ਇੱਕ ਕੈਂਡੀਡੇਟ ਵੀ ਆਮ ਵਰਕਰ ਜੇ ਸਾਡੇ ਨੇ ਤਾਂ ਕਿੱਥੇ ਜਾਣਾ ਸੀ ਮੈਂ ਕੈਂਡੀਡੇਟ ਜਿਹੜਾ 300 ਤੋਂ ਉੱਤੇ ਪਿੰਡਾਂ ਜਿੱਥੇ ਮੈਂ ਕੰਪੇਨ ਹੀ ਨਹੀਂ ਕਰ ਸਕਿਆ ਜਿੱਥੇ ਜਾ ਹੀ ਨਹੀਂ ਸਕੇ ਤੇ ਜੇ ਉੱਥੇ ਵੀ ਸਾਨੂੰ ਲੈਵਲ ਪਲੇਇੰਗ ਫੀਲਡ ਮਿਲਦਾ ਸਾਨੂੰ ਕੰਪੇਨ ਕਰਨ ਦਾ ਮੌਕਾ ਮਿਲਦਾ ਜਿਹੜਾ ਕਿ ਆਮ ਆਦਮੀ ਦੀ ਸਰਕਾਰ ਤੇ ਕਾਂਗਰਸ ਨੇ ਰਲ ਕੇ ਇਹ ਸਾਰੀ ਸਾਜ਼ਿਸ਼ ਘੜੀ ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਵੀ ਇਹਨਾਂ ਦਾ ਅਲਾਈਅੰਸ ਆ ਜਿੱਥੇ ਇਹਨਾਂ ਦਾ ਕੈਂਡੀਡੇਟ ਆ ਜਿਹਦਾ ਵੀ ਜਿੱਤਣਾ ਚਾਹੁੰਦੇ ਸੀਗੇ ਤਕੜਾ ਉੱਥੇ ਇਹਨਾਂ ਨੇ ਆਪਣਾ ਆਮ ਆਦਮੀ ਦਾ ਕੈਂਡੀਡੇਟ ਨੂੰ ਸਾਇਲੈਂਸ ਸਾਇਲੈਂਟ ਕਰਤਾ ਜਿੱਥੇ ਆਮ ਆਦਮੀ ਦਾ ਜਿੱਤਣਾ ਚਾਹੁੰਦੇ ਸੀ ਉੱਥੇ ਕਾਂਗਰਸ ਦਾ ਸਾਇਲੈਂਟ ਕਰਤਾ ਉਹ ਗੱਲ ਜਿਹੜੀ ਆ ਸਪਸ਼ਟ ਤੁਹਾਡੇ ਮੂਰੇ ਹੋਈ ਆ ਨਹੀਂ ਤੁਸੀਂ ਮੈਨੂੰ ਦੱਸੋ ਇੱਕ ਆਮ ਆਦਮੀ ਦੇ ਕੈਂਡੀਡੇਟ 6 ਦੇ 6 14 ਚੋਂ 14 ਦੇ 14 ਐਮਐਲਏ ਨੇ ਤੇ ਅੱਜ ਪੱਪੀ ਜੀ ਜਿਹੜੇ ਕੈਂਡੀਡੇਟ ਸੀ ਉਹ ਆਪਣਾ ਵਾਰਡ ਵੀ ਕਿਵੇਂ ਹਾਰ ਗਏ ਆਪਣਾ ਵਾਰਡ ਆ ਜਿਹੜਾ ਉੱਥੋਂ ਵੀ ਉਹ ਹਾਰ ਗਏ ਦਾ ਮਤਲਬ ਇਹ ਸਾਰੀ ਮਿਲ ਗੇਮ ਸੀ ਉਹ ਉਹਦਣ ਹੂਥ ਹਾਰ ਗਏ ਹੂਥ ਹਾਰੇ ਆਪਣਾ ਹੂਥ ਹਾਰੇ ਇਹ ਇੰਨੀ ਵੱਡੀ ਗੱਲ ਕੀ ਹੋ ਸਕਦੀ ਆ ਤੇ ਇਲੈਕਸ਼ਨਾਂ ਵਾਲੇ ਦਿਨੇ ਗੱਲ ਪ੍ਰੂਵ ਹੋ ਗਈ ਜਦੋਂ ਕੈਂਡੀਡੇਟ ਇੱਕ ਦੂਜੇ ਦੇ ਘਰੇ ਜਾ ਕੇ ਬਹਿ ਗਏ ਉਹਦਾ ਮਤਲਬ ਕੀ ਸੀ ਤੁਸੀਂ ਸਾਰਾ ਇਹ ਗੱਲ ਸਮਝਦੇ ਹੋ ਤੇ ਫੇਰ ਮੈਂ ਆਪਣੇ ਤੁਸੀਂ ਗੱਲ ਕਰ ਸਕਦੇ ਹੋ ਪਰ ਮੈਂ ਸਭ ਤੋਂ ਜ਼ਿਆਦਾ ਕਿਉਂਕਿ ਕੁਛ ਚਿਰ ਪਹਿਲਾਂ ਬੀਜੇਪੀ ਨੇ ਆਪਣਾ ਵਿਸ਼ਵਾਸ ਦਿਖਾਇਆ ਤੇ ਬੀਜੇਪੀ ਇੱਕਦਮ ਇੱਕਦਮ ਜਿਵੇਂ ਫੌਜ ਦੀ ਤਰ੍ਹਾਂ ਆਰਮੀ ਦੀ ਤਰ੍ਹਾਂ ਉਹਨਾਂ ਨੇ ਇਹ ਕੰਮ ਕੀਤਾ ਇਦੋਂ ਵੱਧ ਮਿਹਨਤ ਮੈਂ ਨਾ ਕੋਈ ਪਾਰਟੀ ਮੈਂ ਤਿੰਨ ਵਾਰ ਮੈਂਬਰ ਪਾਰਲੀਮੈਂਟ ਪਹਿਲਾਂ ਵੀ ਰਿਆ ਇੰਨੀ ਪਾਰਟੀ ਕੋਈ ਮਿਹਨਤ ਕਰਦੀ ਇੰਨੀ ਡੈਡੀਕੇਟਿਡ ਬਿਨਾ ਕਿਸੇ ਨਿਸ਼ਕਾਮ ਸੇਵਾ ਕੀਤੀ ਆ ਤੇ ਗਿਲ ਦੀਆਂ ਗਰਾਈਆਂ ਤੋਂ ਮੈਂ ਬੀਜੇਪੀ ਵਰਕਰ ਲੀਡਰਸ਼ਿਪ ਤੇ ਲੁਧਿਆਣੇ ਦੇ ਵੋਟਰਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਆ ਮੇਰੇ ਕੋਲ ਸ਼ਬਦ ਨਹੀਂਗਾ ਕੋਈ ਉਹਨਾਂ ਦਾ ਧੰਨਵਾਦ ਕਰਦਾ ਜੀ ਤੁਸੀਂ ਮੈਂ ਇੱਕ ਮਿੰਟ ਪੜਦਾ ਪਹਿਲਾਂ ਮੈਂ ਕਿਉਂਕਿ ਬਹੁਤ ਵੱਡੇ ਫੈਸਲੇ ਹੋਏ ਆ ਜਿਹੜਾ ਕਿ ਦੋ ਮਿਨਿਸਟਰੀਆਂ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਲਈ ਦਿੱਤੀਆਂ ਲੁਧਿਆਣੇ ਲਈ ਦਿੱਤੀ ਆ ਚਾਹੇ ਉਹ ਸਾਡੀ ਮੈਂ ਅੱਜ ਰੇਲਵੇ ਦੇ ਬਾਰੇ ਵੱਲੋਂ ਜ਼ਰੂਰ ਫੂਡ ਪ੍ਰੋਸੈਸਿੰਗ ਦੀ ਵੀ ਗੱਲ ਕਰਾਂਗੇ ਪਰ ਛੋਟੀ ਥੋੜੀ ਨਹੀਂ ਕਿਉਂਕਿ ਟਾਈਮ ਬੜਾ ਥੋੜਾ ਸੀ ਜੋ ਉਹਦੇ ਵਿੱਚ ਮੈਂ ਰਿਵਿਊ ਕਰ ਸਕਿਆ ਜੋ ਮੈਂ ਗੱਲ ਕਰ ਸਕਿਆ ਉਹ ਤੁਹਾਡੇ ਮੂਰੇ ਜ਼ਰੂਰ ਮੈਂ ਦੱਸਣੀ ਆ ਜਿੱਥੇ ਕਿ ਸਾਡੇ ਮੰਤਰੀ ਵੈਸ਼ਨਰ ਜੀ ਨਾਲ ਮੇਰੀ ਲੰਬੀਆਂ ਗੱਲਾਂ ਹੋਈਆਂ ਇੱਕ ਸਭ ਤੋਂ ਜ਼ਰੂਰੀ ਤੁਹਾਨੂੰ ਪਤਾ ਹੈ ਵੀ ਅੱਜ ਜਿਹੜਾ ਇੱਕ ਲਿੰਕ ਆ ਜਿਹੜਾ ਲਿੰਕ ਜਿਹੜਾ ਸਾਡਾ ਜੁੜਦਾ ਏ ਇਹ ਬਹੁਤ ਹੀ ਜ਼ਰੂਰੀ ਆ ਬਾਕੀ ਲਿੰਕ ਵੀ ਹੈਗੇ ਆ ਪਰ ਇਹ ਜਿਹੜਾ ਸਾਡਾ ਪਟਿਆਲੇ ਦੇ ਵਿੱਚੋਂ ਹੋ ਕੇ ਰਾਜਪੁਰਾ ਜਿਹੜਾ ਬ੍ਰੌਡਗੇਟ ਲਿੰਕ ਆ ਜਿਹੜਾ ਉਹਨੂੰ ਕਿਉਂਕਿ ਇਹ ਬਹੁਤ ਪ੍ਰਾਣੀ ਮੰਗਾ ਬੜੇ ਚਿਰ ਦੀ ਮੰਗਾ ਵੀ ਜਿਹੜਾ ਮਹਾਲੀ ਨਾਲ ਰਾਜਧਾਨੀ ਨਾਲ ਰਾਜਪੁਰੇ ਦੇ ਥਰੂ ਇਹਨੂੰ ਜੋੜਿਆ ਜਾਵੇ ਇਹਦੀ ਖਾਸ ਤੌਰ ਤੇ ਮੈਂ ਜੇ ਗੱਲ ਕਰਾਂ ਇਹ 55 ਜਿਹੜਾ ਕਿਲੋਮੀਟਰ ਆ ਜਿਹੜਾ ਇਹ ਇਹਦਾ ਲਿੰਕ ਆ ਜਿਹੜਾ ਇਹ ਲਿੰਕ ਮਤਲਬ ਹੈ ਨਹੀਂ ਗੱਜਦੇ ਕਰਕੇ ਸਿੱਧਾ ਪੰਜਾਬ ਮਾਲਵਾ ਸਾਰਾ ਜਿਹੜਾ ਉਹ ਆਪਣੀ ਕੈਪੀਟਲ ਨਾਲ ਉਹ ਜੁੜਿਆ ਨਹੀਂ ਤੇ ਇਹਦੇ ਵਿੱਚ ਤਕਰੀਬਨ 2016 ਤੇ 17 ਇੱਕ ਡੀਪੀਆਰ ਬਣੀ ਸੀ ਜਿਹਦੀ ਤਕਰੀਬਨ ਜਿਹੜੀ ਇਹ ਸਾਰਾ ਪ੍ਰੋਜੈਕਟ ਕਾਸ ਸੀਗਾ ਉਸ ਵੇਲੇ 312 ਕਰੋੜ ਰੁਪਏ ਦਾ ਇਹ ਉਦੋਂ ਪ੍ਰੋਜੈਕਟ ਸੀ ਤੇ ਇਹਦੇ ਵਿੱਚ ਇੱਕ ਗੱਲ ਜ਼ਰੂਰ ਸੀ ਵੀ ਜਦੋਂ ਰੇਲਵੇ ਨੇ ਦੇਖਿਆ ਵੀ ਇਹ ਪ੍ਰੋਜੈਕਟ ਚ ਵਿੱਚ ਸਾਨੂੰ ਮੁਨਾਫਾ ਆਇਆ ਜਾਂ ਘਾਟਾ ਆਇਆ ਜਦੋਂ ਉਹਦੇ ਸਾਰੇ ਰਿਪੋਰਟ ਤਿਆਰ ਹੋਈ ਉਹਦੇ ਵਿੱਚ 5% ਦਾ ਰੇਲਵੇ ਨੂੰ ਘਾਟਾ ਸੀ ਮੁਨਾਫਾ ਨਹੀਂ ਸੀ ਤੇ ਚਲੋ ਉਹਨੂੰ ਦੇਖਦੇ ਹੋਏ ਵੀ ਇਹ ਫੈਸਲਾ ਕੀਤਾ ਗਿਆ ਵੀ ਅਸੀਂ ਜਿਹੜਾ 300 ਤੋਂ ਉੱਤੇ ਕਰੋੜ ਰੁਪਇਆ ਖਰਚ ਕਰਾਂਗੇ ਪਰ ਜਿਹੜੀ ਲੈਂਡ ਕਿਉਂਕਿ ਬੜੀ ਵੱਡੀ ਸਮੱਸਿਆ ਹੈ ਪੰਜਾਬ ਦੇ ਵਿੱਚ ਜ਼ਮੀਨ ਤੇ ਜ਼ਮੀਨ ਜਿਹੜੀ ਆ ਉਹ ਸ਼ੇਅਰਿੰਗ ਬੇਸ ਤੇ ਆ ਜਿਹੜਾ ਉਹ ਪੰਜਾਬ ਗਵਰਨਮੈਂਟ ਸਾਨੂੰ ਜ਼ਮੀਨ ਜਿਹੜੀ ਆ ਉਹ దਏਗੀ ਮੈਂ ਸਾਰੀਆਂ ਜਿਹੜੀਆਂ ਰੇਲਵੇ ਬੋਰਡ ਨੇ ਚਿੱਠੀਆਂ ਲਿਖੀਆਂ ਪੰਜਾਬ ਚੀਫ ਸਕੱਟਰੀ ਨੂੰ ਲਿਖੀਆਂ ਪਰ ਉਹ ਅੱਜ ਤਕਰੀਬਨ 8 ਸਾਲ ਹੋ ਗਏ ਉਹਦੇ ਵਿੱਚ ਜਿਹੜੀ ਆ ਉਹ ਜ਼ਮੀਨ ਜਿਹੜੀ ਆ ਨਹੀਂ ਮੁਹੱਈਆ ਕਰਾ ਕੇ ਦਿੱਤੀ ਪੰਜਾਬ ਸਰਕਾਰ ਨੇ ਪਰ ਫਿਰ ਵੀ ਮੈਂ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਭ ਤੋਂ ਪ੍ਰਾਇੋਰਟੀ ਤੇ ਅਸੀਂ ਵਿਦਨ ڈیز ਇਹਨੂੰ ਦੁਬਾਰਾ ਇਹਦੀ ਡੀਪੀਆ ਤਿਆਰ ਕਰਾਂਗੇ ਇਹਦੀ ਮੈਂ ਮੰਤਰੀ ਜੀ ਨਾਲ ਗੱਲ ਕਰਕੇ ਇਹਦੀ ਡੀਪੀਆਰ ਤਿਆਰ ਆ ਜਿਹੜੀ ਕਿਉਂਕਿ ਇਹ ਐਸਐਸਏ ਨਗਰ ਮੋਹਾਲੀ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਪਟਿਆਲਾ ਤਕਰੀਬਨ 43.192 ਹੈਕਟੇਅਰ ਜ਼ਮੀਨ ਆ ਜਿਹੜੀ ਉਹ ਸਾਨੂੰ ਇਹਦੇ ਲਈ ਚਾਹੀਦੀ ਆ ਤੇ ਇਹਦੀ ਰਿਵਾਈਜ਼ ਡੀਪੀਆਰ ਆ ਜਿਹੜੀ ਕਿਉਂਕਿ ਹੁਣ ਉਹ 300 ਸੀ ਉਹ ਡਬਲ ਹੋ ਗਈ ਹੋਣੀ 8 ਸਾਲ ਤੱਕ ਉਹਦਾ ਖਰਚਾ 5-600 ਕਰੋੜ ਰੁਪਏ ਚਾਹੀਦਾ ਹੋਊਗਾ ਪਰ ਮੁੱਖ ਮੰਤਰੀ ਜੀ ਨਾਲ ਜਦੋਂ ਮੀਟਿੰਗ ਹੋਏਗੀ ਉਹਨਾਂ ਨੂੰ ਇਹਦੇ ਲਈ ਕਿਸ ਤਰੀਕੇ ਨਾਲ ਉਹ ਜ਼ਮੀਨ ਮਹਈਆ ਕਰਾ ਸਕਦੇ ਆ ਇਹ ਬਹੁਤ ਵੱਡਾ ਇੱਕ ਇੱਕ ਲੀਕਾ ਜ਼ਮੀਨ ਕਿੰਨੀ ਹੈ ਸਰ ਮੈਂ ਇਹਦਾ ਤੁਹਾਨੂੰ ਦੱਸ ਦਿੰਦਾ 43.192 ਹੈਕਟੇਅਰ ਜ਼ਮੀਨ ਆ ਜਿਹੜੀ ਚਾਹੀਦੀ ਆ ਤੇ ਟੋਟਲ ਜਿਹੜੀ ਆ 55 ਕਿਲੋਮੀਟਰ ਇਹ ਜਿਹੜੀ ਆ ਉਦੋਂ ਬਾਅਦ ਜਿਹੜੀ ਇੱਕ ਜਿਹੜਾ ਸਾਡਾ ਲੁਧਿਆਣਾ ਦੇ ਵਿੱਚ ਜਿਹੜੀਆਂ ਤਕਰੀਬਨ ਮੁੱਲਾਂਪੁਰ ਜਿਹੜੀ ਆ ਡਬਲਿੰਗ ਬੱਦੋਵਾਲ ਲੁਧਿਆਣਾ ਸੈਕਸ਼ਨ ਆ ਜਿਹੜਾ ਇਹਦਾ ਕੰਮ ਚੱਲ ਰਿਹਾ ਹੈ ਸੀ ਫਰੈਂਚਾਈਜ਼ੀਅਰ ਤੇ ਖਤਮ ਹੋਏਗਾ लुधियाना किला रैपोर डबलिंग एदा काम चल ਰਿਹਾ ਹੈ एदा ਵੀ ਜਿਹੜਾ ਸੈਕਸ਼ਨ ਦਾ ਕੰਮ ਹੈ ਇਸੇ ਦੌਰਾਨ ਪੂਰਾ ਹੋਏਗਾ ਨੰਗਲ ਡੈਮ ਤਲਵਾੜਾ ਮਕੇਰੀਆਂ ਇਹ ਬਿਲਕੁਲ ਨਵੀਂ ਲਾਈਨ ਪੈ ਰਹੀ ਹੈ ਡਬਲਿੰਗ ਨਹੀਂ ਇਹ ਨਵੀਂ ਲਾਈਨ ਪੈ ਰਹੀ ਆ ਇਹ ਸਾਰਿਆਂ ਦੀ ਜਿਹੜੀ ਕੀਮਤ ਹੈ तकरीबन 2400 ਕਰੋੜ ਰੁਪਈਆ ਹੈ ਇਹ ਜਿਹੜੇ ਪ੍ਰੋਜੈਕਟ ਨੇ ਮੈਂ ਜਿਵੇਂ ਕਿਹਾ ਮੁੱਲਾਂਪੁਰ ਡਬਲਿੰਗ ਬੰਦੋਵਾਲ ਲੁਧਿਆਣਾ ਸੈਕਸ਼ਨ ਮੁੱਲਾਂਪੁਰ ਲੁਧਿਆਣਾ ਚ ਕਿਲਾ ਰੈਪੋਰ ਲੁਧਿਆਣਾ ਕਿਲਾ ਰੈਪੋਰ ਸੈਕਸ਼ਨ ਚ ਇਹ ਡਬਲਿੰਗ ਹੋ ਰਹੀ ਆ ਤੇ ਨੰਗਲ ਤਲਵਾਰਾ ਮਕੇਰੀਆਂ ਲਾਈਨਾਂ ਇਹ ਨਵੀਂ ਪੈਰੀ ਇਹ 2400 ਕਰੋੜ ਰੁਪਏ ਦੇ ਇਹ ਪ੍ਰੋਜੈਕਟ ਨੇ। ਉਦੋਂ ਬਾਅਦ ਅੰਮ੍ਰਿਤ ਸਕੀਮ ਦੇ ਵਿੱਚ 30 ਪ੍ਰੋਜੈਕਟ ਨੇ। ਤੀਰ ਰੇਲਵੇ ਸਟੇਸ਼ਨ ਨੇ ਜਿਹੜੇ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਟੇਸ਼ਨ ਸਕੀਮ ਦੇ ਵਿੱਚ ਉਹ ਕਵਰ ਕੀਤੇ ਜਾ ਰਹੇ ਆ। ਉਹਦੀ ਲਿਸਟ ਵੀ ਮੈਂ ਤੁਹਾਨੂੰ ਤਕਰੀਬਨ ਉਹ ਤਿਆਰ ਜਿਹੜੀ ਆ ਮੇਰੇ ਕੋਲ ਹੈਗੀ ਜਾਂ ਮੈਂ ਤੁਹਾਨੂੰ ਦਵਾਂਗਾ। ਇਹਦੇ ਵਿੱਚ ਜਿਹੜਾ ਇਹ 1100 1103 ਕਰੋੜ ਰੁਪਏ ਦਾ ਜਿਹੜਾ ਇਹਦੇ ਉੱਤੇ ਖਰਚ ਕੀਤਾ ਜਾ ਰਿਹਾ ਤਕਰੀਬਨ 30 ਚੋਂ 25 ਸਟੇਸ਼ਨਾਂ ਤੇ ਜਿਹੜਾ ਉਹ ਕੰਮ ਸ਼ੁਰੂ ਹੋ ਗਿਆ ਸ੍ਰੀ ਅਮਰitsar ਸਾਹਿਬ ਬਿਆਸ ਬਠਿੰਡਾ ਜਲੰਧਰ ਸਿਟੀ ਐਂਡ ਪਠਾਨਕੋਟ ਇਹਨਾਂ ਦਾ ਮਾਸਟਰ ਪਲੈਨਿੰਗ ਆ ਜਿਹੜੀ ਇਹ ਤਿਆਰ ਹੋ ਰਹੀ ਆ ਇਹ 1103 ਕਰੋੜ ਦੇ ਇਹ ਪ੍ਰੋਜੈਕਟ ਆ ਜਿਹੜੇ ਇਹਦੇ ਵਿੱਚ ਡਿਵੈਲਪਮੈਂਟ ਮਾਸਟਰ ਪਲਾਨ ਆ ਬਹੁਤ ਵਧੀਆ ਡਿਜ਼ਾਈਨ ਨੇ ਹਰੀਜ਼ਨ 540 60 ਦੇ ਫਜ਼ਾੜ ਬਣੇ ਹੋਏ ਨੇ ਇਹਦੇ ਪਾਸ ਇਹਦੇ ਵਿੱਚ ਚਾਹੇ ਪਲਾਜ਼ਾ ਬਣਨਗੇ ਚਾਹੇ ਸਿਟੀ ਸੈਂਟਰ ਬਣਨਗੇ ਚਾਹੇ ਬੜੀ ਵਧੀਆ ਬਿਲਡਿੰਗਸ ਨੇ ਜਿਹੜੀਆਂ ਦੋਨੋਂ ਪਾਸੇ ਹੋਣ ਕੱਲ ਨੂੰ ਕਿਸੇ ਸ਼ਹਿਰ ਚ ਬੈਟਰ ਹੋਣੀਆਂ ਕੱਲ ਕਿਸੇ ਉਹਨੂੰ ਬਸ ਸਟੇਸ਼ਨਾਂ ਨਾਲ ਜੋੜਨਾ ਸਿਟੀ ਨਾਲ ਜੋੜਨਾ ਨਹੀਂ ਇੱਕ ਪਾਸੇ ਤੁਹਾਨੂੰ ਪਤਾ ਸਟੇਸ਼ਨ ਦੀ ਜਿਹੜੀ ਆ ਉਹ ਉਹ ਆਉਣ ਜਾਣ ਹੁੰਦੀ ਆ ਇਹ ਜਿਹੜੇ ਸਟੇਸ਼ਨ 30 ਦੇ 30 ਬਣ ਰਿਹਾ ਦੋਨੋਂ ਪਾਸੇ ਇਹ ਸੜਕਾਂ ਦੇ ਨਾਲ ਜੁੜਨਗੇ ਆਵਾਜਾਈ ਨਾਲ ਜਿਹੜੇ ਇਹ ਇਹ ਜੁੜਨਗੇ ਇਹਦੇ ਵਿੱਚ ਕੈਫੇਟੇਰੀਆ ਹੋਣਗੇ ਪੈਸੇਂਜਰ ਅਮੈਨਿਟੀਆਂ ਐਂਡ ਰਿਟੇਲ ਸ਼ਾਪਸ ਹੋਣੀਆਂ ਬੀਅ ਸਪੇਸ ਉਹਨਾਂ ਲਈ ਤੇ ਖਾਸ ਤੌਰ ਤੇ ਬੱਲੂ ਪਾਣੀ ਤਾਂ ਚਾਹੀਦਾ ਸਮੂਥ ਟ੍ਰੈਫਿਕ ਫਲੋ ਜਿਵੇਂ ਵੀ ਹੋਵੇ ਉਹਦੇ ਲਈ ਪਾਰਕਿੰਗ ਫੈਸਿਲਿਟੀ ਚੰਗੀਆਂ ਹਾਈ ਲੈਵਲ ਪਲੇਟਫਾਰਮਸ ਹੋਣਗੇ ਅੰਬਰੂਬ ਸਰਫੇਸ ਐਂਡ ਪਲੇਟਫਾਰਮ ਕਵਰਸ ਹੋਣਗੇ ਜਿਵੇਂ ਅੱਜਕੱਲ ਬੜੀ ਪ੍ਰੋਬਲਮ ਹੈ ਦਿਵੰਗ ਲਈ ਉਹਦੇ ਲਈ ਖਾਸ ਸਹੂਲਤਾਂ ਹੋਣੀਆਂ ਕਿ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ ਬਿਲਕੁਲ ਨਾ ਹੋਵੇ ਬਿਲਕੁਲ ਲਿਫਟ ਲੱਗੀਆਂ ਹੋਣਗੀਆਂ ਸੀਸੀਟੀਵੀ ਕੈਮਰੇ ਹੋਣਗੇ ਪ੍ਰੋਮੋਸ਼ਨ ਆਫ ਲੋਕਲ ਪ੍ਰੋਡਕਟਸ ਉਹਨਾਂ ਦੀ ਐਡਵਰਟਾਈਜ਼ਮੈਂਟ ਹੋਵੇ ਉਹਨਾਂ ਲਈ ਬਹੁਤ ਵਧੀਆ ਪ੍ਰਬੰਧ ਹੋਣਗੇ ਇਹਦਾ ਮਤਲਬ ਇਹ ਆ ਵੀ 1 ਸਟੇਸ਼ਨ 1 ਪ੍ਰੋਡਕਟ ਸਕੀਮ ਦੇ ਤਹਿਤ ਇਹ ਚੀਜ਼ਾਂ ਵੀ ਉੱਥੇ ਕੀਤੀਆਂ ਜਾਣ ਜਿਵੇਂ ਆਪਣਾ ਰੇਲਵੇ ਸਟੇਸ਼ਨ ਆ ਇਹ ਤਾਂ ਖੈਰ ਇਹ ਰੇਲਵੇ ਸਟੇਸ਼ਨ ਦਾ ਜਿਹੜਾ ਬੈਸਟ ਦੁਨੀਆ ਚ ਜਿਹੜੇ ਰੇਲਵੇ ਸਟੇਸ਼ਨ ਬੈਸਟ ਬਣ ਰਿਹਾ ਉਹਦੇ ਵਿੱਚੋਂ 500 ਕਰੋੜ ਰੁਪਈਆ ਆਪਣੇ ਲੁਧਿਆਣੇ ਉਹ ਵਕਰੀ ਇਹਦਾ ਵਰਲਡ ਕਲਾਸ ਇੰਪਰੋਵਮੈਂਟ ਜਿਹੜਾ ਆਪਣਾ ਬਣ ਰਿਹਾ ਇਹ ਮੈਂ ਤੁਹਾਨੂੰ ਪੰਜਾਬ ਦੀ ਜਾਣਕਾਰੀ ਦਿੱਤੀ ਆ ਇਹ ਬਾਕੀ ਪੱਟੀ ਵਾਲਾ ਏਰੀਆ ਵੀ ਅਜੇ ਵੀ ਗਿਆ ਹੋਰ ਮਿਸਿੰਗ ਲਿੰਕ ਵੀ ਹੈਗੇ ਆ ਗੋਇੰਦਵਾਲ ਸਾਹ ਵਾਲਾ ਵੀ ਆ ਹੋਰ ਤਲਵੰਡੀ ਸਾਬੋ ਉੱਥੇ ਵੀ ਇੱਕ ਮਿਸਿੰਗ ਲਿੰਕ ਹੈਗਾ ਏ ਜਿਨ੍ਹਾਂ ਨੂੰ ਅੱਗੇ ਇਹਦੇ ਬਾਰੇ ਕੀ ਕੀ ਹੋਇਆ ਹੋਇਆ ਕੀ ਕੀ ਹੋਣ ਵਾਲਾ ਉਹਦੇ ਬਾਰੇ ਅਗਲੀ ਤਿਆਰੀ ਕਰਕੇ ਮੈਂ ਤੁਹਾਨੂੰ ਦੱਸੂਗਾ ਪਰ ਅੱਜ ਜਿਹੜਾ ਇੰਪੋਰਟੈਂਟ ਸੈਕਸ਼ਨ ਆ ਜਿਹੜਾ ਇਹ ਬਹੁਤ ਹੀ ਜ਼ਰੂਰੀ ਆ ਜਿਹਨੂੰ ਅੱਗੇ ਇਹਦੀ ਡੀਪੀਆਰ ਬਣੇ ਤੇ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਲੈਂਡ ਮਹਈਆ ਕਰਾਉਣ ਲਈ ਬੇਨਤੀ ਕਰੀਏ ਕਿਉਂਕਿ ਇਹ ਸਿੱਧਾ ਇੱਕ ਬਹੁਤ ਵੱਡਾ ਜਿਹੜਾ ਸੈਕਸ਼ਨ ਆ ਇਹਦੇ ਨਾਲ ਮਹਾਲੀ ਫਤੇਗੜ ਸਾਹਿਬ ਤੇ ਪਟਿਆਲਾ ਜਦੋਂ ਜੁੜ ਜੂਗਾ ਸਾਰਾ ਮਾਲਵਾ ਇਹਦੇ ਨਾਲ ਤਕਰੀਬਨ ਆ ਜਿਹੜਾ ਜੁੜ ਕੋਲ ਤੇ ਇਹ ਬੜਾ ਸਾਰੀ ਤੁਹਾਨੂੰ ਇਹ ਜਿਹੜੀਆਂ ਰਿਟਰਨ ਮੈਂ ਤੁਹਾਨੂੰ ਮਹਈਆ ਕਰਵਾ ਦੂੰਗਾ ਇਹਨਾਂ ਦੇ ਪ੍ਰਿੰਟ ਤੇ ਇਹ ਕੁਝ ਰੇਲਵੇ ਦੇ ਤੁਹਾਨੂੰ ਅੱਜ ਕੰਮ ਦੱਸੇ ਆ ਵੀ 30 ਸਟੇਸ਼ਨਾਂ ਦਾ ਕੰਮ ਹੋ ਰਿਹਾ ਖਾਸ ਤੌਰ ਤੇ ਵਰਲਡ ਕਲਾਸ ਦਾ ਲੁਧਿਆਣੇ ਦਾ ਕੰਮ ਹੋ ਰਿਹਾ ਤੇ ਅੱਗੇ ਕਿੰਨੀਆਂ ਇੱਕ ਸਾਲ ਦੇ ਅੰਦਰ ਅੰਦਰ ਇਹ 30 ਰੇਲਵੇ ਸਟੇਸ਼ਨ ਨੇ ਜਿਹੜੇ ਬਣ ਕੇ ਆ प्यार ਹੋਣੀ ਆ ਇਸ ਫਿਨੈਂਸ਼ੀਅਲ ਇਅਰ ਦੇ ਵਿੱਚ ਜੀ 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 ਜ ਪ੍ਰਾਇਓਰਟੀ ਤੇ ਉਹ ਚੀਜ਼ਾਂ ਪਹਿਲਾਂ ਲਵਾਂਗੇ ਨਾ ਤੇ ਉਸ ਤੋਂ ਬਾਅਦ ਬਾਰੀ-ਬਾਰੀ ਸੇੜਾ ਜਿਹੜੀਆਂ ਉਹ ਸਾਰੀਆਂ ਚੀਜ਼ਾਂ ਸਿਰੇ ਚੜਾਵਾਂਗੇ ਜਿਹੜਾ ਵੱਡਾ ਦਰਿਆਏ ਉਹਨੂੰ ਕਿਵੇਂ ਬਣਾਉਣਾ ਉਹ 650 ਕਰੋੜ ਰੁਪਏ ਆਇਆ ਹੋਇਆ ਉਹਦੇ ਉੱਤੇ ਸਾਡੀ ਸਾਰੀ ਮੋਨਿਟਰਿੰਗ ਟੀਮ ਚਾਹੇ ਸਾਡੇ ਸਾਰੀ ਸੀਨੀਅਰ ਲੀਡਰਸ਼ਿਪ ਉਹਦੇ ਮੋਨਿਟਰਿੰਗ ਕਰਨੀ ਅਸੀਂ ਸ਼ੁਰੂ ਕਰਾਂਗੇ ਸਭ ਤੋਂ ਪਹਿਲਾਂ ਤਾਂ ਆਨ ਗoing ਉਹ ਪ੍ਰੋਜੈਕਟ ਆ ਉਹਨੂੰ ਸਭ ਤੋਂ ਪਹਿਲਾਂ ਸਿਰੇ ਚੜਾਉਣਾ ਤੇ ਆਉਣ ਵਾਲੇ ਦਿਨਾਂ 'ਚ ਇੱਕ ਜਿਹੜਾ ਇੰਟਰਨੈਸ਼ਨਲ 에어ਪੋਰਟ ਅਸੀਂ ਬਣਾਉਣ ਦੀ ਜਿਹੜੀ ਸਾਡੀ ਸੋਚ ਚੱਲ ਰਹੀ ਆ तकरीबन ਉਹ ਬਣ ਕੇ ਤਿਆਰ ਆ ਉਹਨੂੰ ਅੱਗੇ ਕਿਸ ਤਰੀਕੇ ਨਾਲ ਉਥੋਂ ਫਲਾਈਟਸ ਚਲਾਉਣੀਆਂ ਤੇ ਰੇਲਵੇ ਸਟੇਸ਼ਨ ਚਲਾਉਣਾ ਇਹ ਤਿੰਨ ਚੀਜ਼ਾਂ ਸਾਡੀਆਂ ਪ੍ਰਾਇੋਰਟੀ ਤੇ ਹੋਣਗੀਆਂ ਬੁੱਢਾ ਦਰਿਆ ਇਹਨੂੰ ਨਾਲੇ ਤੋਂ ਬਣਾਉਣਾ ਰੇਲਵੇ ਸਟੇਸ਼ਨ 에어ਪੋਰਟ ਜਿਹੜਾ ਇਹ ਜਲਦੀ ਦਿਲ ਤੋਂ ਉਹਨੂੰ ਸ਼ੁਰੂ ਕਰਨਾ ਵੀ ਉਰੇਓ ਵੜਾਨਾ ਜਿਹੜੀਆਂ ਉਹ ਦਿੱਲੀ ਨੂੰ ਜਾਣ ਕਿਤੇ ਧਾਰਮਿਕ ਡੈਸਟੀਨੇਸ਼ਨਾਂ ਤੇ ਜਾਣ ਕਿਤੇ ਟੂਰਿਸਟ ਡੈਸਟੀਨੇਸ਼ਨਾਂ ਤੇ ਜਾਣ ਇਹ ਤਿੰਨ ਚੀਜ਼ਾਂ ਜਿਹੜੀਆਂ ਪ੍ਰਾਇੋਰਟੀ ਅਟੀਨੀ ਹੌਸਲ ਦੇ ਮੇਟ ਦੇ ਵਿੱਚ ਫਿੱਟ ਹੋਇਆ ਗਿਆ ਪਰ ਉਹ ਜਿਹੜਾ ਤਕਲੂਪ ਕਰਦਾ ਉਸ ਪਾਸ ਚਲ ਰਿਹਾ ਪਿਆ ਦੇਖੀ ਜਿਹੜਾ ਨੰਬਰ ਤੁਹਾਡਾ ਚੱਲ ਰਿਹਾ ਦੇਖੋ ਉਹ ਲੋਕ ਲੋਕਾਂ ਲਈ ਜਿਹੜਾ ਸਾਡਾ ਬੀਜੇਪੀ ਦਫਤਰ ਹਰ ਵੇਲੇ ਖੁੱਲਾ ਹੈ ਕੋਈ ਵੀ ਉੱਥੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਤੋਂ ਲੈ ਕੇ ਸਾਰੀਆਂ ਟੀਮਾਂ ਸਾਡੀਆਂ ਉੱਥੇ ਬੈਠੀਆਂ ਨੇ ਕਦੇ ਵੀ ਜਿਸ ਨੂੰ ਵੀ ਕੋਈ ਕਦੇ ਵੀ ਜ਼ਰੂਰਤ ਹੋਊਗੀ ਲੋਡ ਹੋਏਗੀ ਉਹ ਅਲੱਗ ਉੱਥੇ ਜਿਹੜੀਆਂ ਹੋਰ ਟੈਲੀਫੋਨ ਲਾਈਨਾਂ ਅਸੀਂ ਪਰ ਪ੍ਰੋਗਰਾਮ ਲਾ ਕੇ ਮਹੱਈਆ ਕਰਾਵਾਂਗੇ ਪਰ ਸਾਰੀਆਂ ਟੀਮਾਂ ਬਾਰ-ਬਾਰ ਰੱਖਣੀਆਂ ਉਹ ਬੀਜੇਪੀ ਆਫਿਸ ਤੋਂ ਸਾਡਾ ਸ਼ਹਿਰ ਦਾ ਕੰਮ ਆ ਜਿਹੜਾ ਉਹ ਲੋਕਾਂ ਦਾ ਲੁਧਿਆਣਾ ਦਾ ਉੱਥੋਂ ਚੱਲੇਗਾ हां ਜਿਹੜੀਆਂ ਮਿਨਿਸਟਰੀ ਦੇ ਕੰਮ ਨੇ ਉਹ ਮਿਨਿਸਟਰੀ ਲੈਵਲ ਤੇ ਜਿਹੜੇ ਦਫ਼ਤਰ ਨੇ ਉਹ ਦੋਨੋਂ ਆਪਰੇਟ ਕਰਨਗੇ ਬਿਲਕੁਲ ਸਹੀ ਹੈ ਕਿ ਉੱਥੇ ਦੇਖਿਆ ਜਾਵੇ ਲੁਧਿਆਣਾ ਅੰਮ੍ਰਿਤਸਰ ਜਲੰਧਰ ਇਹ ਸਾਰੇ ਰੋਪੜੂ ਡਿਵੀਜ਼ਨ ਦੇ ਵਿੱਚ ਆਉਂਦੇ ਬਿਲਕੁਲ ਰੋਪੜੂ ਡਿਵੀਜ਼ਨ ਜਿਹੜੀ 1952 ਤੋਂ ਦੇ ਵਿੱਚ ਬਣੀ ਬਹੁਤ ਪੁਰਾਣੀ ਹੋ ਚੁੱਕੀ ਹੈ ਕਿ ਹੁਣ ਜਿੱਦਾਂ ਲੁਧਿਆਣੇ ਦੇ ਜ਼ਰੀਏ ਪੰਜਾਬ ਨਮਾਇੰਗੀ ਕਰ ਰਿਹਾ ਵਾ ਸੈਂਟਰ ਦੇ ਵਿੱਚ ਉਸ ਡਿਵੀਜ਼ਨ ਨੂੰ ਲੁਧਿਆਣੇ ਦੇ ਵਿੱਚ ਜਾਂ ਆਸ-ਪਾਸ ਕਿਤੇ ਸੈਂਟਰ ਤੇ ਲਿਆਇਆ ਜਾ ਸਕਦਾ ਕਿਉਂਕਿ ਇੱਕਦਾਂ ਨਵੀਨੀਕਰਨ ਹੋਏਗਾ ਜਿਵੇਂ ਉੱਥੇ ਖਸਤਾ ਹਾਲਤ ਹੈ ਕੁਝ ਬਿਲਡਿੰਗ ਵੀ ਪੁਰਾਣੀਆਂ ਨੇ ਤਾਂ ਇੱਥੇ ਆ ਕੇ ਉਹਨਾਂ ਨੂੰ ਨਵਾਂ ਬਣਾਇਆ ਜਾਣਾ ਹੈ ਕਿੰਝ ਜਾਨੂੰ ਮੈਨੂੰ ਸਮਝੋ ਕਿ ਡਿਵੀਜ਼ਨਾਂ ਦਾ ਇਹ ਕੋਈ ਮਤਲਬ ਨਹੀਂ ਗੱਲ। ਭਈ ਉਹ ਕੋਈ ਉੱਥੇ ਕੰਮ ਪ੍ਰਭਾਵਿਤ ਹੋਰੇ ਆ। ਦਰਾਹੇ ਤੱਕ ਦਰਾਹਣਾੜੀ ਆ ਜੀ ਦਰਾਹੇ ਤੱਕ ਜਿਹੜਾ ਉਹ ਅੰਮਾਲਾ ਡਿਵੀਜ਼ਨ ਪੈਂਦਾ ਹੈ ਦਮਾ ਦਰਾਹੇ ਤੋਂ ਅੱਗੇ ਜਿਹੜਾ ਫਿਰੋਜ਼ਪੁਰ ਡਿਵੀਜ਼ਨ ਪੈਦਾ ਆ ਆਪਾਂ ਨੂੰ ਅੰਮਾਲਾ ਨੇੜੇ ਆ ਜਾਂ ਫਿਰੋਜ਼ਪੁਰ ਨੇੜੇ ਇਸ ਕਰਕੇ ਉਹ ਕੰਮ ਆ ਜਿਹੜਾ ਉਹ ਬਿਲਕੁਲ ਇਸ ਚੀਜ਼ ਨਾਲ ਇਫੈਕਟ ਨਹੀਂ ਹੁੰਦਾ ਕੰਮ ਤਾਂ ਰੈਸਟਲੇ ਦਿੱਲੀ ਆ ਦਿੱਲੀ ਤੋਂ ਕੰਮ ਕਿਰਲਾਚ ਵੀ ਹੁੰਦੇ ਆ ਦਿੱਲੀ ਤੋਂ ਕੰਮ ਕਰਨੇ ਆ ਕੁਮਾਰੀ ਚਾਹੇ ਜੰਮੂ ਕਸ਼ਵੀਰ ਚ ਵੀ ਹੁੰਦੇ ਆ ਗੱਲ ਇਹ ਆ ਵੀ ਉਹਨੂੰ ਸਟਰੀਮ ਲਾਈਨ ਹੋਰ ਵਧੀਆ ਕਿਵੇਂ ਕੀਤਾ ਜਾ ਸਕਦਾ ਉਹਦੇ ਵਿੱਚ ਮੰਤਰੀ ਜੀ ਨੇ ਪਹਿਲੀ ਮੀਟਿੰਗ ਅਸੀਂ ਕੀਤੀ ਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਹੈ ਉਹ ਪ੍ਰਾਇੋਰਟੀ ਤੇ ਇਹ ਲਿਆ ਗਿਆ ਹੈ ਵੀ ਕਿਸ ਤਰੀਕੇ ਨਾਲ ਟਾਈਮਿੰਗ ਟ੍ਰੇਨਸ ਦੀ ਸਭ ਤੋਂ ਪੰਕਚੁਐਲਟੀ ਪੰਕਚੁਐਲਟੀ ਜਿਹੜੀ ਆ ਉਹ ਮਸਟ ਆ ਵੀ ਪਰ ਜੇ ਆਪਣਾ ਦੇਖਿਆ ਜਾਵੇ ਬਹੁਤ ਵਧੀਆ ਪੰਕਚੁਐਲਟੀ ਆ ਜਿਹੜੀ ਉਹ ਚੱਲ ਰਹੀ ਆ 90 ਦੇ ਤਕਰੀਬਨ ਜਿਹੜਾ ਇੰਟਰਨੈਸ਼ਨਲ ਪੰਕਚੁਐਲਟੀ ਦਾ ਜਿਹੜਾ ਗ੍ਰਾਫ ਦੇਖੀਏ ਜੇ ਅਪਾ ਯੂਰਪੀਅਨ ਕੰਟਰੀਜ਼ ਦਾ ਅਮਰੀਕਾ ਦੀ ਜਾਂ ਕਿਉਂਕਿ ਅਸੀਂ ਅਮਰੀਕਾ ਰਸ਼ੀਆ ਚਾਈਨਾ ਉਹਨਾਂ ਦਾ ਸਾਤੋਂ ਵੀ ਵੱਡਾ ਜਿਹੜਾ ਰੇਲਵੇ ਦਾ ਪ੍ਰਸਾਰ ਆ ਸਾਡਾ ਵੀ ਉਹਨਾਂ ਤੋਂ ਥੱਲੇ ਆ ਪਰ ਪੰਕਚੁਐਲਟੀ ਆ ਜਿਹੜੀ ਸਾਡੀ ਉਹ ਆਪਣੇ ਦੇਖਦੇ 80 ਤੇ ਅਸੀਂ ਕਈ ਡਿਵੀਜ਼ਨ ਨੇ ਸਾਡੀਆਂ ਜਿਹੜੀਆਂ 90 ਤੋਂ ਵੀ ਉੱਚੇ ਪੰਕਚੁਐਲਟੀ ਸਾਡੀ ਆਉਤ ਆ ਰਹੀ ਆ ਜਿੱਥੇ ਆ ਕੁਐਸਚਨ ਇਲੈਕਸ਼ਨਸ ਕਰਕੇ ਕਿਉਂਕਿ ਸਾਰੀ ਮਸ਼ੀਨਰੀ ਇੱਧਰ ਲੱਗ ਜਾਂਦੀ ਆ ਕਈ ਡਿਵੀਜ਼ਨ ਦੀ ਪੰਕਚੁਐਲਟੀ ਆ ਜਿਹੜੀ ਉਹ ਪ੍ਰਿੰਨਾ ਦੇ ਟਾਈਮ ਜਰੂ ਡਿਸਟਰਬ ਹੋਏ ਪਰ ਬਹੁਤ ਹੀ ਸਟਰੋਂਗਲੀ ਸਨਪ੍ਰੀਜੀ ਨੇ ਕੱਲ ਅਸੀਂ ਦੇ ਡਾਕੂਮੈਂਟ ਮੀਟਿੰਗ ਕੀਤੀ ਉਹ ਸਟ੍ਰਿਕਟਲੀ ਐਕਸ਼ਨ ਲਿਆ ਗਿਆ ਜਾਇਓ ਜੀਐਮ ਨੇ ਚਾਈਡੀਆਰਐਮ ਨੇ ਉਹਨਾਂ ਨੂੰ ਪੰਕਚੁਐਲਟੀ ਠੀਕ ਕਰਦਾ ਬਾਕੀ ਆਪਣਾ ਲੁਧਿਆਣਾ ਦਾ ਰੇਲਵੇ ਸਟੇਸ਼ਨ ਬੈਸਟ ਬਣ ਰਿਹਾ ਹਜੇ ਅੰਮਾਲੇ ਨਹੀਂ ਕੰਮ ਸ਼ੁਰੂ ਹੋਇਆ ਜਿਸ ਤੇ ਕਿ ਐਨਡੀ ਵੱਡੀ ਆਪਣਾ ਲੁਧਿਆਣਾ ਤਾਂ 500 ਕਰੋੜ ਚ ਪਹਿਲਾਂ ਹੀ ਆਇਆ ਹੋਵੇ ਤੇ ਇਸ ਕਰਕੇ ਇੱਥੇ ਕੋਈ ਕਮੀ ਨਹੀਂ ਪ੍ਰਦੀਪ ਜੀ ਇੱਕ ਨਹੀਂ ਸੀ ਤੁਹਾਡੀ ਦਿੱਖ ਜਿਹੜੀ ਹੈ ਇਹਨੂੰ ਰਾਜਨੀਤਿਕ ਤੌਰ ਤੇ ਵੀ ਦੇਖਿਆ ਜਾ ਰਿਹਾ ਹੈ ਵੀ ਪੰਜਾਬ ਨੂੰ ਮੰਤਰੀਪਦ ਦੇ ਕੇ ਪੰਜਾਬ ਨੂੰ ਰਾਜਨੀਤਿਕ ਤੌਰ ਤੇ ਇੱਕ ਰਣਨੀ ਸੰਗਠਨ ਦੀ ਈਰੋੜ ਮੈਂ ਤੁਸੀਂ ਦੇਖੋ ਜਦੋਂ ਇਹ ਹਾਈ ਸਿਆਸਤ ਸਰਕਾਰਾਂ ਬਣਦੀਆਂ ਐ ਪਾਰਟੀਆਂ ਦੀਆਂ ਬਣਦੀਆਂ ਇਹਨੂੰ ਅਲੱਗ ਤੋਂ ਅਬਰ ਕਿਸੇ ਚੀਜ਼ ਦੇਖੀ ਨਹੀਂ ਸਕਦੇ ਜੇ ਸਰਕਾਰ ਆਤਾ ਉਹ ਐਨਡੀਆ ਬੀਜੇਪੀ ਦੀ ਸਰਕਾਰ ਆ ਇਹ ਤੇ ਸਰਕਾਰ ਦੀ ਪ੍ਰਾਇੋਰਟੀ ਆ ਉਹ ਕੰਮਾਂ ਦੀ ਉਸ ਤੋਂ ਬਾਅਦ ਸਾਡੀ ਪਾਰਟੀ ਦੀ ਵੀ ਬਿਰਤ ਪਾਰਟੀ ਨੂੰ ਜੇ ਅਸੀਂ ਸਰਕਾਰ 'ਚ ਬੈਠੇ ਆ ਅੱਜ ਤੱਕ ਉਹ ਪਾਰਟੀ ਦੇ ਕਰਕੇ ਬੈਠੇ ਤੇ ਇਸ ਕਰਕੇ ਪਾਰਟੀ ਨੂੰ ਬਿਲਕੁਲ ਇਹ ਬਹੁਤ ਮੈਂ ਜਿਵੇਂ ਪਹਿਲਾਂ ਵੀ ਕਿਹਾ ਕੱਲ ਜਾਖੜ ਸਾਹਿਬ ਨੇ ਵੀ ਕਿਹਾ ਬਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਚਾਹੇ ਅਮਿਤ ਸ਼ਾਹ ਜੀ ਲੱड्डा ਜੀ ਉਹਨਾਂ ਦੀ ਬਿਲਕੁਲ ਜਿਹੜਾ ਜਿਹੜੀ ਜਿਹੜੀ ਮੈਂ ਸਮਝਦਾ ਵੀ ਉਹਨਾਂ ਦਾ ਧਿਆਨ ਦੇਸ਼ 'ਚ ਵੀ ਆ ਪਰ ਜੇ ਅੱבא ਲਈਏ ਵੀ ਪਹਿਲੇ ਨੰਬਰ ਤੇ ਦੂਜੇ ਨੰਬਰ ਤੇ ਉਹਦੇ ਵਿੱਚੋਂ ਪੰਜਾਬ ਆਉਂਦਾ ਤੇ ਪੰਜਾਬ ਉਹ ਹਮੇਸ਼ਾ ਬਹੁਤ ਹੀ ਗਹਿਰੀ ਨਿਗਾਹ ਅਬਰ ਟਾਪ ਪ੍ਰਾਇੋਰਟੀ ਕਿਆ ਚ ਹੈ ਟਾਪ ਮੋਸਟ ਟਾਪ ਮੋਸਟ ਪ੍ਰਾਇੋਰਟੀ ਹੈ ਜੋ ਮੈਨੂੰ ਤੇ ਬਾਕੀ ਬੀਜੇਪੀ ਨੂੰ ਸਭ ਨੂੰ ਇਨਸਟਰਕਸ਼ਨਸ ਲੇ ਕਿਹਾ ਗਿਆ ਹੈ ਕਿ ਹਰ ਆਏ ਵੀ ਤੁਸੀਂ ਪੰਜਾਬ ਦਾ ਹਰ ਪਿੰਡ ਸ਼ਹਿਰ ਦਾ ਦਰਵਾਜ਼ਾ ਖੜਕਾਉਣਾ ਹੈ ਯਾਰ ਮੇਰਾ ਇੱਕ ਸਵਾਲ ਹੈ ਕੋਈ ਇੱਕ ਵਾਇਰਲ ਹੋ ਰਹੀ ਹੈ ਵੀਡੀਓ ਕਲਦੀ ਬੜੀ ਸੋਸ਼ਲ ਮੀਡੀਆ ਤੇ ਮਰੇ ਭਾਜੀ ਜਿਹੜਾ ਡਿਊਟੀ ਇਲੈਕਟਿਡ ਐਮਪੀ ਹੈ ਆਰ ਡਾਇਰ ਅਮਰਤ ਕਾਲ ਜੀ ਉਹਨਾਂ ਦੇ ਘਰ ਜਾ ਕੇ ਉਹਦੇ ਪੇਰੈਂਟਸ ਨੂੰ ਉਹਨਾਂ ਨਾਲ ਕੀ ਗੱਲ ਕਰੂੰ ਮੈਨੂੰ ਇੱਕ ਕਈ ਚੈਨਲਸ ਤੇ ਉਹਨਾਂ ਦੇ ਪਿਤਾ ਜੀ ਇਹ ਗੱਲ ਕਰ ਰਹੇ ਆ ਵੀ ਹੁਣ ਰਵਨੀਤ ਮਿੱਤੂ ਨੂੰ ਕੇਂਦਰ ਨੇ ਇੱਕ ਪੰਜਾਬ ਦੇ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਆ ਮੈਂ ਚਾਹੂੰਗਾ ਵੀ ਉਹ ਸਾਡੀ ਗੱਲ ਜ਼ਰੂਰ ਸੁਣਨ ਤੇ ਕਰਨ कि मैं उस ਤੋਂ ਬਾਅਦ ਇੱਕ ਐਜ਼ ਅ ਪੰਜਾਬੀ ਹੋਣ ਦੇ ਐਜ਼ ਇੱਕ ਸੈਂਟਰ ਚ ਰਿਪਰਜੈਂਟ ਕਰਦੇ ਆਂ ਮੈਂ ਇਹ ਕਿਹਾ ਵੀ ਮੈਂ ਜ਼ਰੂਰ ਜੇ ਤਾਂ ਤੁਹਾਡੇ ਰਾਹੀ ਮੈਂ ਸੁਨੇਹਾ ਚਾਹੁੰਦਾ ਵੀ ਉਹ ਗੱਲ ਕਰਨਾ ਚਾਹਣਗੇ ਮੇਰੇ ਨਾਲ ਸੰਬੰਧਨ ਕਰਨਗੇ ਬਹੁਤ ਅੱਛੀ ਗੱਲ ਹੈ ਜੇ ਉਹ ਚਾਹਣਗੇ ਵੀ ਮੈਂ ਉਹਨਾਂ ਨਾਲ ਸੰਪਰਕ ਕਰਾਂ ਤਾਂ ਮੈਂ ਉਹ ਵੀ ਜ਼ਰੂਰ ਕਰਾਂਗੇ ਸਾਨੂੰ ਇਹ ਚ ਕੋਈ ਵੀ ਜੇ ਕੋਈ ਦੇਸ਼ ਵਾਸੀ ਕੋਈ ਸੁਧਾਰ ਕਰਨਾ ਚਾਹੁੰਦਾ ਆਪਣੇ ਤੇ ਲੋਕਾਂ ਨੇ ਇੱਕੋ ਗੱਲ ਤੇ ਉਹਨੂੰ ਮੈਂਡੇਟ ਦਿੱਤਾ ਮੈਂਬਰ ਪਾਰਲੀਮੈਂਟ ਨੂੰ ਕਿ ਪਤਾ ਉਹਦੇ ਮਨ ਚ ਕੀ ਗੱਲ ਆ ਕਿਉਂਕਿ ਉਹਦੇ ਫਾਦਰ ਮਾ ਉਹਦੇ ਮਾਤਾ ਜੀ ਉਹਨੂੰ ਮਿਲਦੇ ਤਾਂ ਉਹੀ ਲੈਣਾ ਜੇ ਉਹਨਾਂ ਦੀ ਕੋਈ ਗੱਲ ਦੇਸ਼ ਲਈ ਚੰਗੀ ਹੋਏਗੀ ਦੇਸ਼ ਦੇ ਕਾਨੂੰਨ ਲਈ ਚੰਗੀ ਹੋਏਗੀ ਤੇ ਉਹ ਜ਼ਰੂਰ ਮੈਂ ਉਹਨਾਂ ਦੀ ਗੱਲ ਸੁਣ ਕੇ ਜੋ ਮੈਂ ਪਛਾਣ ਸਕੂੰਗਾ ਕਿਉਂਕਿ ਇਹ ਚ ਇੰਟਰਵਿਨ ਸਟੇਟ ਗਵਰਨਮੈਂਟ ਨੇ ਬਹੁਤ ਵੱਡਾ ਕਰਨਾ ਕਿਉਂਕਿ ਜਿਹੜਾ ਐਨਐਸਏ ਲੱਗਦਾ ਏ ਉਹ ਸੂਬੇ ਦੀ ਸਰਕਾਰ ਆ ਜਿਹੜੀ ਉਹ ਰეკਮੈਂਡ ਕਰਦੀ ਆ ਤੇ ਉਹ ਅੱਗੇ ਉਹਦੀ ਸਜ਼ਾ ਵਧਾਉਣ ਲਈ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਮਾਨ ਸਾਹਿਬ ਉਹਨਾਂ ਨੇ ਅੱਗੇ ਚਿੱਠੀ ਲਿਖਤੀ ਆ ਉਹਨੂੰ ਐਕਸਟੈਂਡ ਕਰ ਲਈ ਉਹਨਾਂ ਦੇ ਐਨਐਸਸੀ ਨੇ ਤੇ ਜਿਹੜਾ ਫੜਿਆ ਏ ਉਹ ਵੀ ਸਟੇਟ ਗਵਰਨਮੈਂਟ ਨੇ ਫੜਿਆ ਐਜ਼ ਅ ਸੈਂਟਰਲ ਗਵਰਨਮੈਂਟ ਦੇ ਨੁਮਾਇंदे ਮੈਂ ਉਹਨਾਂ ਦੀ ਗੱਲ ਜ਼ਰੂਰ ਸੁਣ ਕੇ ਤੇ ਜੋ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਲੀ ਗੱਲ ਹੋਊਗੀ ਉਹ ਜ਼ਰੂਰ ਮੈਂ ਪਹਚਾਉਂਗਾ ਜਦੋਂ ਉਹਨਾਂ ਨੇ ਇਹ ਗੱਲ ਕੀਤੀ ਹੈ ਬਿੱਟੂ ਜੀ ਬਿੱਟੂ ਜੀ ਬਿੱਟੂ ਜੀ ਬਿੱਟੂ ਜੀ ਬਿੱਟੂ ਜੀ ਰਾਜਾ ਵੜਿੰਗ ਕਹਿ ਰਹੇ ਨੇ ਰਾਜਾ ਵੜਿੰਗ ਕਹਿ ਰਹੇ ਨੇ ਸਰ ਕੀ ਜਿਹੜੇ ਬਿੱਟੂ ਜੀ ਪਿਛਲੇ ਕਹਿੰਦੇ ਸੀ ਕਿ ਬੰਦੀ ਸਿੰਘਾਂ ਦੀ ਗੱਲ ਇਹਦਾ ਮਤਲਬ ਕੀ ਹੈ ਕਿ ਤੁਸੀਂ ਆਤਮਕ ਬਾਦ ਹੁਣ ਸਹੀ ਨਹੀਂ ਮੰਗਦੇ ਜਾਂ ਪਹਿਲਾਂ ਖਰਾਬ ਮੰਗਦੇ ਸੀ ਉਹਨੂੰ ਇਸ ਦਾ ਬਦਲਾਅ ਕਿਉਂ ਆਇਆ ਤੁਹਾਡੇ ਨਹੀਂ ਮੈਂ ਬਿਲਕੁਲ ਸਹੀ ਗੰਕੜੀ ਗੱਲ ਤੁਸੀਂ ਮੈਂ ਪਈ ਜੀ ਮੈਂ ਤਾਂ ਇਹ ਕਿਹਾ ਵੀ ਕਿਸੇ ਵੀ ਚੀਜ਼ ਦੇ ਵਿੱਚ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ ਰਾਸ਼ਟਰਪਤੀ ਜੀ ਨੇ ਆਪਣਾ ਕਰਨਾ ਸੁਪਰੀਮ ਕੋਰਟ ਨੇ ਆਪਣਾ ਕਰਨਾ ਮੈਂ ਇੰਨਾ ਗੱਲ ਕਹੀ ਆ ਵੀ ਮੈਂ ਕਿਸੇ ਚੀਜ਼ ਜਿਹੜਾ ਇਹ ਉਹ ਢੋੜਾ ਜਾਂ ਉਹਦੇ ਵਿੱਚ ਰਿਕਵਰਡ ਨਹੀਂ ਸਰ ਬਿੱਟੂ ਜੀ ਰਾਜਾ ਵੜਿੰਗ ਕਹਿ ਰਹੇ ਨੇ ਕਿ ਬਿੱਟੂ ਕੋਲ ਤਾਂ ਦਿਮਾਗ ਹੀ ਨਹੀਂ ਉਹ ਤਾਂ ਪਹਿਲਾਂ ਕੁਝ ਕਹਿੰਦੇ ਸੀਗੇ ਜਦੋਂ ਰਾਹੁਲ ਗਾਂਧੀ ਨੇ ਕਿਹਾ ਸੀਗਾ ਕਿ ਇਹਨੂੰ ਮਾਫ ਕਰ ਦਿੰਨੇ ਤੇ ਹੁਣ ਕੁਝ ਕਹਿ ਰਹੇ ਨੇ ਕੀ ਇਹ ஏਜ ਕੋਈ ਛੜੇੰਤਰ ਹੈਗਾ ਵਾ ਬੀਜੇਪੀ ਦਾ ਉਹ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਛੜੇੰਤਰੀ ਹਮੇਸ਼ਾ ਰਚੀ ਨੇ ਉਹ ਮਾਹਰ ਨੇ ਛੜੇੰਤਰ ਰਚੇ ਕੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਗੱਲਾਂ ਚੱਲਦੀਆਂ ਆਈਆਂ ਸੀ ਲੰਬੇ ਸਮੇਂ ਤੋਂ ਤੁਸੀਂ ਮੰਗ ਵੀ ਕਰਦੇ ਆ ਰਹੇ ਸੀ ਤੇਰਾ ਜਾਣ ਲੈ ਕੇ ਤੇ ਹੁਣ ਤੁਸੀਂ ਉਹ ਨਾਲ ਜਿਹੜੀ ਰਿਹਾਈ ਦੀ ਮੰਗ ਵੀ ਕਰ ਰਹੇ ਹੋ ਬੰਦੀ ਸਿੰਘਾਂ ਦੀ ਮੈਂ ਤਾਂ 10 ਦਿਨ ਤੱਕ ਕਿੰਨੀ ਵਾਰ ਦੇ ਤਾਂ ਮੈਂ 4 ਦਿਨਾਂ ਦਾ ਇਸ ਕੰਦੇ ਹੀ ਜਵਾਬ ਦੇ ਰਹੇ ਹਾਂ ਉਹਦੇ ਵਿੱਚ ਹੋਰ ਕੁਝ ਕੋਈ ਲਾਈਨਸ ਰੀਡ ਕਰਨ ਦੀ ਕੋਈ ਲੋੜ ਨਹੀਂ ਜੀ ਬਸ ਸਰ ਫਿਰ ਰਾਜਾ ਵੜਿੰਗ बार-बार ਇਸ ਈਨੂ ਲੈ ਕੇ ਕਿਉਂ ਮੱਕੇ ਹਾਈਪ ਹਾਈਪ ਦੇ ਰਹੇ ਨੇ ਉਹ ਕਹਿੰਦੇ ਰਾਹੁਲ ਗਾਂਧੀ ਨੇ ਤੁਸੀਂ ਵਿਰੋਧ ਕੀਤਾ ਸੀਗਾ ਤੁਸੀਂ ਰਾਹੁਲ ਗਾਂਧੀ ਦੇ ਆ ਹਵਾਲਾ ਦਿੱਤਾ ਹੋਣਾ ਨੇ ਉਹ ਕਹਿੰਦੇ ਕਿ ਰਾਹੁਲ ਗਾਂਧੀ ਨੇ ਮੈਨੂੰ ਕਿਹਾ ਸੀ ਬੰਦੀ ਸਿੰਘਾ ਇਸ ਕਰਕੇ ਮੈਂ ਕਾਂਗਰਸ ਛੱਡ ਕੇ ਬੀਜੇਪੀ ਨਾਲ ਕੀਤੀ ਕਹਿੰਦੇ ਹੁਣ 1 ਮਹੀਨੇ ਤੋਂ ਚੰਨਾ ਪਰਬੰਧਨ ਕੀਤਾ ਮੈਂ ਨਾ ਤਾਂ ਉਹਨਾਂ ਦੀ ਪਾਰਟੀ 'ਚ ਤੇ ਨਾ ਮੈਂ ਕੋਈ ਬਾਉਂਡ ਆ ਵੀ ਉਹਨਾਂ ਦੀ ਕਿਸੇ ਗੱਲ ਦਾ ਮੈਂ ਜਵਾਬ ਦੂੰ